ਕਰਨਾਲ ਦੇ ਵਿੱਚ ਅੱਜ ਤੜਕਸਾਰ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਰੇਲ ਹਾਦਸੇ ਦੇ ਵਿੱਚ ਮਾਲ ਗੱਡੀ ਦੇ 6 ਤੋਂ 7 ਡੱਬੇ ਨੇ ਜਿਹੜੇ ਪਟੜੀ ਤੋਂ ਹੇਠਾਂ ਡਿੱਗ ਗਏ ਨੇ, ਹੇਠਾਂ ਉਤਰ ਗਏ ਨੇ ਤਾਂ ਅਚਾਨਕ ਜਿਹੜੇ ਆਸੇ-ਪਾਸੇ ਖਿਲਰ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੇਲਵੇ ਟਰੈਕ ਦੇ ਉੱਤੇ ਜਿਹੜੇ ਡੱਬੇ ਨੇ ਉਹ ਬਿਖਰੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਇਹ ਹਾਦਸਾ ਕਿਹਨਾਂ ਹਾਲਾਤਾਂ ਦੇ ਵਿੱਚ ਵਾਪਰਿਆ ਇਹ ਹਾਲੇ ਜਾਂਚ ਦਾ ਵਿਸ਼ਾ ਹੈ, ਜਿਸ ਦੀ ਰੇਲ ਵਿਭਾਗ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਜਿਸ ਦੇ ਮੱਦੇਨਜ਼ਰ ਜਿਹੜੀ ਮਾਲ ਗੱਡੀਆਂ ਦੇ ਡੱਬੇ ਨੇ ਉਹਨਾਂ ਨੂੰ ਹਟਾਉਣ ਦਾ ਕੰਮ ਵੀ ਜਾਰੀ ਹੈ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਸ ਰੇਲਵੇ ਟਰੈਕ ਦੀ ਲਾਈਨ ਹੈ ਜਿਹੜੀ ਉਹ ਠੱਪ ਹੋ ਗਈ ਹੈ। ਦਿੱਲੀ ਅੰਬਾਲਾ ਰੇਲਵੇ ਲਾਈਨ ਠੱਪ ਕਰ ਦਿੱਤੀ ਗਈ ਹੈ। ਸ਼ਤਾਬਦੀ ਸਣੇ ਕਈ ਟ੍ਰੇਨਾਂ ਨੇ ਜਿਹੜੀਆਂ ਪ੍ਰਭਾਵਿਤ ਹੋਈਆਂ ਨੇ। ਤਾਂ ਦੱਸ ਦਈਏ ਕਿ ਵੱਡਾ ਹਾਦਸਾ ਇਹ ਜਿਹੜਾ ਵਾਪਰਿਆ ਏ, ਪਰ ਇਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਹਾਂ, ਜੇਕਰ ਕੋਈ ਦੂਸਰੀ ਗੱਡੀ ਹੁੰਦੀ, ਉਸਦੇ ਕਾਰਨ ਇਹ ਵੱਡਾ ਹਾਦਸਾ ਵਾਪਰਦਾ ਤਾਂ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਮਾਲ ਗੱਡੀ ਦੇ ਜਿਹੜੇ ਡੱਬੇ ਨੇ ਉਹ ਪਟੜੀ ਤੋਂ ਹੇਠਾਂ ਉਤਰੇ ਦਿਖਾਈ ਦੇ ਰਹੇ ਨੇ ਤੇ ਕਿਸ ਤਰੀਕੇ ਦਾ ਇਹ ਹਾਦਸਾ ਹੋਇਆ ਹੋਵੇਗਾ। ਜੇ ਇਸ ਦੀ ਜਗ੍ਹਾ ਪੈਸੇਂਜਰ ਟ੍ਰੇਨ ਹੁੰਦੀ ਤੇ ਉਸ ਦੇ ਨਾਲ ਇਹ ਹਾਦਸਾ ਵਾਪਰਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਹਾਲਾਂਕਿ ਇਹ ਹਾਦਸਾ ਕਿਹਨਾਂ ਹਾਲਾਤਾਂ ਦੇ ਵਿੱਚ ਹੋਇਆ, ਇਸ ਦੀ ਵਿਭਾਗ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਕਰਨਾਲ ਦੇ ਤਰਾਵੜੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰੇਲ ਹਾਦਸਾ ਵਾਪਰਿਆ ਹੈ।
कॉल आई, हम तुरंत यहाँ पहुँचे, आके स्टेशन मास्टर से मिले, दोनों साइड की ट्रेनें रुकवाई और मौके का जायजा किया। मौके पर देखा तो 8-10 कंटेनर गिरे हुए थे और SHO Tarawari को सूचना दी।
मालगाड़ी से गिरे हैं कंटेनर?
हाँ, मालगाड़ी से गिरे।
कोई डिब्बा भी उतरा है? कोई वो एक पीछे चक्का पड़ा हुआ है उसका?
चक्का वो तो पोल जो तोड़े हैं बिजली के, उससे वहाँ से टूटा हुआ है। बाकी जान माल का कोई नुकसान नहीं है।
वहां से टूटा हुआ है। जान माल को मालगाड़ी थी ये?
हाँ जी, मालगाड़ी थी।
अगर कोई और गाड़ी होती तो हो सकता था, क्योंकि सबसे व्यस्त लाइन है ये।
हाँ जी, हाँ जी, हादसा हो सकता था। अगर पैसेंजर गाड़ी होती कोई तो उसमें कोई हादसा हो सकता था।